ਪੂਰਾ ਬਾਈ ਐ ਮੰਨ ਕੇ ਚੱਲ ਵੀ ਆਪਣੀ 100% ਗਾਰੰਟੀ ਆ।
ਲੈ ਹਾਂ।
ਹੁਣ ਤੱਕ ਆਪਣੇ ਲਵੇ ਇਹ 16 ਟਨ ਵਾਂਗੂ ਵਿਕ ਚੁੱਕਿਆ ਬਾਈ, 16 ਟਨ ਬਾਈ।
16 ਟਨ ਵਾਂਗੂ।
ਜਿਵੇਂ ਹੁਣ ਜਿਹੜੇ ਲੋਕ ਚੋਰੀਆਂ ਠੱਗੀਆਂ ਮਾਰਦੇ ਨੇਗੇ ਇਹ ਕੰਮ 'ਚ ਬਾਈ, ਉਹਨਾਂ ਨੇ ਸਾਡੇ ਵਰਗੇ ਜਿਹੜੇ ਹੈਗੇ ਨੇਗੇ ਸਿੱਧੇ ਸਾਦੇ ਬੰਦਿਆਂ ਦਾ ਹੀ ਵਿਸ਼ਵਾਸ ਤੋੜਿਆ ਪਿਆ ਗਾ ਯਾਰ।
ਠੀਕ ਆ। ਹੂੰ ਹੂੰ ਤੋੜਿਆ ਪਿਆ ਜੀ। ਹੂੰ
ਬੌਣਾ ਬੂਟਾ ਬਾਈ ਕਾਦੇ ਤੋਂ ਹੁੰਦਾ ਹੈਗਾ? ਉਹ ਵਿੱਚ ਕਿਸਾਨ ਭਰਾ ਪਤਾ ਕੀ ਕਹਿੰਦੇ ਨੇਗੇ ਵੀ ਇਹ ਜਿਹੜਾ ਬੌਣਾ ਬੂਟਾ ਹੁੰਦਾ ਹੈਗਾ ਵੀ ਇਹ ਗਰੋਥ ਕਰਕੇ ਹੁੰਦਾ ਹੈਗਾ, ਵੀ ਕੋਈ ਗਰੋਥ ਦੀ ਘਾਟ ਆ ਇਹਨੂੰ।
ਹੂੰ ਹਾਂ ਜੀ,
ਉਹ ਗੱਲ ਬਿਲਕੁਲ ਵੀ ਨਹੀਂ ਹੈਗੀ ਬਾਈ।
ਗਰੋਥ ਦੀ ਘਾਟ।
ਤੇ ਹੁਣ ਐ ਲਾ ਲਾ ਇਹ ਕੀ ਚੀਜ਼ ਆ, ਇਹਨੇ ਝੋਨੇ ਦਾ ਲੀਵਰ ਤਾਂ ਠੀਕ ਕਰ ਦੇਣਾਗਾ, ਪਰ ਜਿਹੜਾ ਕੈਂਸਰ ਹੋਇਆਗਾ ਉਹ ਆਹ ਚੀਜ਼ ਠੀਕ ਕਰੂ।
ਠੀਕ ਆ, ਸਹੀ ਗੱਲ ਹੈ। ਠੀਕ ਹੈ ਜੀ,
ਪਹਿਲੀ ਵਾਰ ਆਏ ਆ ਜੀ, ਹੁਣ ਲਿਜਾ ਕੇ ਵੇਖਾਂਗੇ, ਸਿੱਟਾਂਗੇ, ਫਿਰ ਪਤਾ ਚੱਲੂਗਾ ਰਿਜ਼ਲਟ।
ਠੀਕ ਹੈ, ਠੀਕ ਹੈ ਜੀ। ਲਿਆ ਕੀ ਕੀ ਹੈ ਜੀ ਆਪਾਂ?
ਆਹੀ ਉੱਤਮ ਪਲੱਸ ਗੋਲਡ ਵਗੈਰਾ ਲਈਏ, ਫੰਗੀਸਾਈਡ ਵਗੈਰਾ ਲਈਏ।
ਠੀਕ।
ਉਹ ਕੁਛ ਬੰਦਿਆਂ ਨੇ ਤਜਰਬਾ ਕੀਤਾ, ਉਹ ਪਾ ਕੇ ਉਹਨਾਂ ਨੇ ਵੀਡੀਓ ਭੇਜੀ ਸੀ ਮੇਰੇ ਕੋਲ, ਮੈਂ ਤਾਂ ਉਹੀ ਦੇਖ ਕੇ ਆਇਆ।
ਅੱਛਾ ਅੱਛਾ। ਲੈ ਵੀ ਮਿੱਤਰੋ, ਸੀਜ਼ਨ ਆ ਹੁਣ ਝੋਨੇ ਦਾ, ਠੀਕ ਹੈ ਜੀ। ਜੇ ਤੁਸੀਂ ਬਈ ਖਾਦਾਂ, ਦਵਾਈਆਂ, ਸਪਰੇਆਂ ਕਰ ਕਰਕੇ ਥੱਕ ਗਏ ਤੇ ਤੁਹਾਡਾ ਝੋਨਾ ਬਈ ਗਰੋਥ ਨਹੀਂ ਕਰ ਰਿਹਾ, ਤਾਂ ਤੁਸੀਂ ਆ ਜਾਓ ਖਾਲਸਾ ਪੈਸਟੀਸਾਈਡ ਵਾਲਿਆਂ ਦੇ ਕੋਲੇ ਸ਼ਹਿਰ ਸੰਗਰੂਰ ਦੇ ਵਿੱਚ। ਪ੍ਰੋਡਕਟ ਆ ਇੱਕ ਬਾਈ ਜਿਹੜਾ ਕੰਮ ਜਮਾ ਘਿਓ ਦੇ ਵਾਂਗੂ ਕਰੂਗਾ, ਦੇਸੀ ਘਿਓ ਦੇ ਵਾਂਗੂ। ਕੀ ਪ੍ਰੋਡਕਟ ਆ, ਸਾਰੀ ਗੱਲਬਾਤ ਕਰਾਂਗੇ। ਖੜਾਂਗੇ ਸ਼ਹਿਰ ਸੰਗਰੂਰ ਵਿੱਚ, ਪਿੱਛੇ ਰਹਿ ਗਿਆ ਬਾਈ ਬਰਨਾਲਾ ਤੇ ਇੱਧਰ ਸਿਰਫ ਅੱਧਾ ਕਿਲੋਮੀਟਰ ਤੇ ਰਹਿ ਗਿਆ ਸੰਗਰੂਰ। ਤੇ ਸਾਹਮਣੇ ਉਹ ਢੋਲੀ ਟੰਗੀ ਹੋਈ ਹੈਗੀ, ਢੋਲੀ ਦੇ ਜਮਾ ਸਾਹਮਣੇ ਇੱਧਰ ਦੁਕਾਨ ਹੈਗੀ ਖਾਲਸਾ ਪੈਸਟੀਸਾਈਡ ਵਾਲਿਆਂ ਦੀ। ਬਾਈ ਤੁਸੀਂ ਇੱਥੇ ਆ ਕੇ ਪ੍ਰੋਡਕਟ ਲੈ ਕੇ ਜਾਓ, ਜਮਾ ਘੱਟ ਰੇਟ ਦੇ ਉੱਤੇ, ਜਾਇਜ਼ ਰੇਟ ਦੇ ਉੱਤੇ ਤੇ ਚੰਗੀ ਕੁਆਲਿਟੀ ਨਾਲ। ਬਾਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਕਰਦੇ ਆ, ਆ ਜਾਓ ਬਾਈ। ਲੈ ਵੀ ਮਿੱਤਰੋ, ਆਓ ਜੀ, ਆਪਾਂ ਗੱਲਬਾਤ ਕਰ ਦਾਂਗੇ ਬਾਈ ਜੀ ਦੇ ਨਾਲ ਤੇ ਗੱਲਬਾਤ ਕਰਾਂਗੇ ਅੱਜ ਆਪਾਂ ਉੱਤਮ ਗੋਲਡ ਪਲੱਸ ਦੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਵੀਰੇ, ਜਮਾ ਚੜ੍ਹਦੀ ਕਲਾ ਬਾਈ।
ਠੀਕ ਹੈ ਜੀ, ਦੱਸੋ ਇਹਦੇ ਬਾਰੇ ਜੀ।
ਇਹ ਪ੍ਰੋਡਕਟ ਬਾਈ ਆਪਣਾ 3 ਕਿਲੋ ਕਿੱਲੇ 'ਚ ਪੈਂਦਾ ਗਾ ਝੋਨੇ 'ਚ, ਯੂਰੀਏ 'ਚ ਰਲਾ ਕੇ।
ਹਾਂਜੀ, ਠੀਕ ਹੈ ਜੀ।
ਜੇ ਯੂਰੀਏ ਪੂਰੇ ਹੋ ਗਏ ਤਾਂ ਇਹ ਮਿੱਟੀ 'ਚ ਰਲਾ ਕੇ ਪਊਗਾ।
ਹਾਂਜੀ ਹਾਂਜੀ
3 ਕਿਲੋ ਇਹ, ਅੱਧਾ ਕਿਲੋ 12 63 ਬਾਈ।
ਹਾਂਜੀ, ਠੀਕ ਹੈ ਜੀ।
ਜੇ ਕਿਸੇ ਨੇ 12 63 ਨਹੀਂ ਪਾਉਣਾ ਹੈਗਾ ਤਾਂ ਇਹ ਕੱਲਾ ਪਾ ਸਕਦੇ ਨੇ ਬਾਈ।
ਹਾਂ ਠੀਕ ਹੈ ਜੀ। ਵੇਚਿਆ ਕਿੰਨਾ ਕੁ ਇਸ ਵਾਰ ਜੇ ਆਪਾਂ ਇਸ ਵਾਰ ਦੀ ਗੱਲਬਾਤ ਕਰੀਏ ਜੀ? ਪਿੱਛੇ ਆਪਾਂ ਕਰੀ ਸੀ ਨਾ ਵੀਡੀਓ ਕਰੀ ਸੀ ਆਪਾਂ ਪਿੱਛੇ।
ਵੇਚਿਆ ਬਾਈ ਹੁਣ ਤੱਕ, ਹਾਂ ਜੀ ਹਾਂ, ਹੁਣ ਤੱਕ ਆਪਣੇ ਲਵੇ ਇਹ 16 ਟਨ ਵਾਂਗੂ ਵਿਕ ਚੁੱਕਿਆ ਬਾਈ, 16 ਟਨ ਬਾਈ।
ਹਾਂ, 16 ਟਨ ਵਾਂਗੂ। ਠੀਕ ਆ।
ਠੀਕ ਹੈ ਜੀ।
ਤੇ ਰਿਜ਼ਲਟ ਆਇਆ ਜਾਂ ਫਿਰ?
ਰਿਜ਼ਲਟ ਤਾਂ ਬਾਈ, ਰਿਜ਼ਲਟ ਤਾਂ ਮੂੰਹੋਂ ਬੋਲਦੇ ਨੇ ਬਾਈ ਯਾਰ।
ਹਾਂ, ਮੂੰਹੋਂ ਬੋਲਦੇ ਨੇ ਜੀ।
ਹਾਂ ਠੀਕ ਹੈ ਜੀ।
ਠੀਕ ਆ।
ਜਿਹੜੇ ਬੰਦੇ ਨੂੰ ਇਹ ਚੀਜ਼ ਆਪਾਂ ਪਵਾਤੀ ਬਾਈ, ਅਗਲਾ ਖੁਸ਼ ਹੋ ਕੇ ਜਾਂਦਾ ਆਪਣੇ ਲਵੇ ਤੋਂ।
ਹੂੰ, ਖੁਸ਼ ਹੋ ਕੇ ਜਾਂਦਾ ਗਾ।
ਠੀਕ ਹੈ ਜੀ।
ਠੀਕ ਆ।
ਇੱਕ ਪੈਕਟ ਆਪਣੇ ਲਵੇ ਬੰਦਾ ਖਾਲੀ ਪੈਕਟ ਲੈ ਕੇ ਆਇਆ ਇਹਦੇ ਨਾਲ ਦਾ, ਕਹਿੰਦਾ ਵੀ 1 ਕਿੱਲੇ ਦਾ ਦੇ ਦੇ ਪਹਿਲਾਂ।
ਹੂੰ, ਹਾਂਜੀ, ਠੀਕ ਆ।
ਉਹਨੇ ਬਾਈ ਆਪਾਂ ਤੋਂ 1 ਕਿੱਲੇ ਦਾ ਲੈ ਗਿਆ।
ਹਾਂ,
ਉਦੋਂ ਬਾਅਦ ਚ ਫਿਰ ਉਹ ਜਿਹੜਾ 1 ਕਿੱਲੇ ਦਾ ਲੱਗਿਆ ਸੀ ਉਹ ਪੈਕਟ ਖਾਲੀ ਹੋਏ ਫੇਰ ਲੈ ਕੇ ਆ ਗਿਆ, ਕਹਿੰਦਾ ਬਾਈ 42 ਕਿੱਲਿਆਂ ਦਾ ਦੇ ਦੇ।
ਠੀਕ ਹੈ ਜੀ। 42 ਕਿੱਲਿਆਂ ਦਾ।
42 ਕਿੱਲਿਆਂ ਦਾ ਬਾਈ।
ਠੀਕ ਆ।
ਹਾਂ,
ਇੰਨਾ ਜਾਣੀ ਕਿ ਚੰਗਾ ਰਿਜ਼ਲਟ ਆਇਆ ਵੀ ਬੰਦਾ ਉਹ ਦੁਬਾਰੇ ਆਇਆ ਗਾ।
ਚੰਗਾ ਦੁਬਾਰੇ ਆਇਆ ਬਾਈ ਆਪਣੇ ਲਈ ਬੰਦਾ।
ਹਾਂਜੀ, ਠੀਕ ਆ।
ਤੇ ਆਪਾਂ ਐ ਮੰਨ ਕੇ ਚੱਲ ਬਾਈ ਆਪਣਾ ਉਹ ਕੰਮ ਜ਼ਿਆਦਾ ਹੈ ਨਹੀਂਗਾ ਹਨਾ ਵੀ ਆਪਾਂ ਫੇਕ ਜਿਹਾ ਕੰਮ ਕਰ।
ਹੂੰ
ਕਈ ਕਿਸਾਨ ਭਰਾ ਕੀ ਆ, ਜਿਵੇਂ ਦੂਰ ਦੇ ਨੇਗੇ ਆਪਣੇ ਦੂਰ ਦਰਾਡੇ ਦੇ, ਉਹ ਡਰ ਜਾਂਦੇ ਨੇਗੇ, ਕਿਉਂਕਿ ਜਦੋਂ ਪਹਿਲੀ ਵਾਰੀ ਤਰਸੇਮ ਬਾਈ ਵਿਸ਼ਵਾਸ ਬਣਾਉਣਾ ਬਹੁਤ ਔਖਾ ਬਣਦਾਗਾ।
ਹੂੰ ਹੂੰ, ਠੀਕ ਆ। ਡਰ ਜਾਂਦੇ ਨੇ, ਬਹੁਤ ਔਖਾ, ਬਹੁਤ ਔਖਾ ਹੁੰਦਾ ਏ।
ਠੀਕ ਹੈ ਜੀ। ਜਿਵੇਂ ਹੁਣ ਜਿਹੜੇ ਲੋਕ ਚੋਰੀਆਂ ਠੱਗੀਆਂ ਮਾਰਦੇ ਨੇਗੇ ਇਹ ਕੰਮ 'ਚ ਬਾਈ, ਉਹਨਾਂ ਨੇ ਸਾਡੇ ਵਰਗੇ ਜਿਹੜੇ ਹੈਗੇ ਨੇਗੇ ਸਿੱਧੇ ਸਾਦੇ ਬੰਦਿਆਂ ਦਾ ਹੀ ਵਿਸ਼ਵਾਸ ਤੋੜਿਆ ਪਿਆ ਗਾ ਯਾਰ।
ਠੀਕ ਆ। ਹੂੰ ਹੂੰ, ਤੋੜਿਆ ਪਿਆ ਜੀ।
ਹੈਂ, ਹਾਂ, ਬਹੁਤ ਨਾਲ ਹੋਇਆਗਾ ਬਾਈ।
ਹੋਇਆ ਬਹੁਤ ਨਾਲ ਇਹੀ ਜਿਹੀ ਗੱਲ ਨੇ ਨਾ, ਆਏ ਸਾਲ ਹੁੰਦਾ ਵੀ ਹੈਗਾ।
ਹਾਂ, ਲੋਕ 40-40 ਰੁਪਏ ਕਿਲੋ ਵਾਲੀ ਚੀਜ਼ ਲੈ ਕੇ ਐ ਮੰਨ ਕੇ ਚੱਲ 100-100 ਰੁਪਏ ਕਿਲੋ ਵੇਚੀ ਜਾਂਦੇ ਨੇਗੇ ਯਾਰ, ਹਨਾ।
ਹੂੰ ਸਹੀ ਗੱਲ ਹੈ ਜੀ।
ਆਪਾਂ ਨੂੰ ਬਾਈ ਇਹ ਕੀ ਰੇਟ ਆਇਆ ਹੋਇਆਗਾ?
ਹਾਂਜੀ,
220 ਰੁਪਏ ਕਿਲੋ ਆਇਆ ਹੋਇਆ, 225 ਰੁਪਏ ਵੇਚੀ ਜਾਂਦੇ ਆਗੇ ਬਾਈ।
ਠੀਕ ਆ। ਅੱਛਾ ਜੀ, ਲੈ ਵੀ ਤਾਂ ਸਿਰਫ 225 ਰੁਪਏ ਕਿਲੋ।
ਹਾਂ ਠੀਕ ਹੈ ਜੀ,
ਠੀਕ ਹੈ, ਠੀਕ ਹੈ।
ਕਿਲੋ ਵੇਚਦੇ ਆ। ਤਿੰਨ ਖਰਚਾ 675 ਰੁਪਈਆਂ ਦਾ ਤੇ ਇਹ ਪੈਂਦਾ ਕਿੱਲੇ ਦਾ, 3 ਕਿਲੋ, ਅੱਧਾ ਕਿਲੋ ਇਹ ਪੈਂਦਾਗਾ, 225 ਰੁਪਏ ਕਿੱਲਾ।
ਖਰਚਾ ਕਿੰਨਾ ਆਉਂਦਾ ਕਿੱਲੇ ਦੇ ਉੱਪਰ? ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਇਹ ਪੈਕਟ ਪੂਰਾ ਕਿਲੋ ਦਾ ਹੈਗਾ, 12 63 ਦਾ ਫੰਗੀਸਾਈਡ ਆ ਬਾਈ।
ਹੂੰ, ਠੀਕ ਆ।
ਇਹ ਜੜਾਂ ਨੂੰ ਜਾਣੀ ਸਾਫ਼ ਰੱਖਦਾਗਾ ਤੇ ਇੱਕ ਜਿਹੜੀ ਥੱਲੇ ਗੰਢ ਜੀ ਪੈ ਜਾਂਦੀ ਹੈ ਨਿਮਾਟੋਡ ਦੀ, ਉਹ ਖੋਲਦਾਗਾ।
ਹੂੰ, ਠੀਕ ਆ,
ਇਹ ਕਿੰਨੇ ਦਾ ਪੈਕਟ? ਇਹ ਵੀ 225 ਰੁਪਏ ਕਿੱਲਾ ਪੈਂਦਾਗਾ।
ਠੀਕ ਆ,
ਇੱਕ ਪੈਕਟ 450 ਦਾ 2 ਕਿੱਲਿਆਂ 'ਚ ਪੈਂਦਾਗਾ ਬਾਈ ਇਹ ਬਾਈ।
ਠੀਕ ਆ। ਦੱਸੂ ਯਾਨੀ ਕਿ ਜਦੋਂ ਆਪਾਂ ਇੱਕ ਵਾਰ ਪਾ ਲਿਆ ਵੀ ਕੁਝ ਪਾਇਆ ਹੋਇਆ ਹੈ।
ਹਾਂ ਹਾਂ, ਜਿਵੇਂ ਉਹ ਬੂਟੇ ਪਏ ਨੇਗੇ ਬਾਈ ਆਪਣੇ ਲਵੇ, ਕੱਲ ਬੰਦਾ ਲੈ ਕੇ ਆਇਆ ਸੀਗਾ ਬਾਈ।
ਦਿਖਾਇਓ।
ਤੇ ਇੱਕ ਹੁਣ ਰੋਗ ਚੱਲ ਰਿਹਾ ਹੈਗਾ ਬੌਣੇ ਬੂਟੇ ਦਾ।
ਠੀਕ ਆ, ਬੌਣੇ ਦਾ ਜੀ। ਠੀਕ ਆ।
ਹਾਂ, ਬੌਣਾ ਬੂਟਾ ਬਾਈ ਕਾਦੇ ਤੋਂ ਹੁੰਦਾਗਾ?
ਹੂੰ
ਉਹ ਵਿੱਚ ਕਿਸਾਨ ਭਰਾ ਪਤਾ ਕੀ ਕਹਿੰਦੇ ਨੇਗੇ ਵੀ ਇਹ ਜਿਹੜਾ ਬੌਣਾ ਬੂਟਾ ਹੁੰਦਾਗਾ ਵੀ ਇਹ ਗਰੋਥ ਕਰਕੇ ਹੁੰਦਾਗਾ, ਵੀ ਕੋਈ ਗਰੋਥ ਦੀ ਘਾਟ ਆ ਇਹਨੂੰ।
ਹੂੰ, ਹਾਂ ਜੀ,
ਉਹ ਗੱਲ ਬਿਲਕੁਲ ਵੀ ਨਹੀਂ ਹੈਗੀ ਬਾਈ।
ਗਰੋਥ ਦੀ ਘਾਟ ਆ।
ਜੇ ਅਸੀਂ ਕਹੀਏ ਵੀ ਇਹ ਚੀਜ਼ ਬੌਣਾ ਬੂਟਾ ਲੋਟ ਕਰ ਦੂਗੀ, ਨਹੀਂ ਹੁੰਦਾ ਬਾਈ।
ਠੀਕ ਆ। ਹੂੰ, ਠੀਕ ਆ।
ਉਹ ਪਤਾ ਕੀ ਪ੍ਰੋਬਲਮ ਆ ਗਈ ਬਾਈ?
ਹਾਂਜੀ।
ਉਹ ਇੱਕ ਐਤਕੀ ਜਾਣੀ ਯੂਨੀਵਰਸਿਟੀ ਜਿਹੜੀ ਰਿਸਰਚਿੰਗ ਹੋਈ ਹੈਗੀ, ਉਹ ਚਿੱਟਾ ਇੱਕ ਭਮੱਕੜ ਚੱਲਿਆਗਾ ਚਿੱਟਾ।
ਹੂੰ, ਠੀਕ ਆ।
ਉਹ ਕੀ ਕਰਦਾਗਾ?
ਹੂੰ,
ਉਹ 10 ਬੂਟੇ, ਜਿਵੇਂ 10 ਬੂਟੇ ਸੜ ਤੇ 11ਵੇਂ ਤੇ ਬਹਿੰਦਾ, ਇੱਥੋਂ ਸੜ ਤੇ ਫੇਰ ਉੱਥੇ ਬੈਠੂਗਾ।
ਹਾਂ, ਠੀਕ ਆ।
ਉਹ ਕੀ ਹੈਗਾ, ਉਹ ਭਮੱਕੜ ਥੱਲੋਂ ਪਹਿਲਾਂ ਜੜ ਚੂਸਦਾਗਾ ਬਾਈ, ਠੀਕ ਹੈ ਜੀ, ਉਦੋਂ ਬਾਅਦ ਚ ਉੱਪਰੋਂ ਬੂਟੇ ਨੂੰ ਖਾਣਾ ਸ਼ੁਰੂ ਕਰਦਾਗਾ।
ਹੂੰ ਹੂੰ, ਠੀਕ। ਹੱਲ ਕੀ ਆ ਬਾਈ ਫਿਰ, ਹੱਲ ਕਿਵੇਂ ਕਰੀਏ?
ਹੱਲ ਉਹਦਾ ਬਾਈ, ਹੱਲ ਜਿਵੇਂ ਡਬਲ ਟੈਕਨੀਕਲ ਵਾਲੀ ਚੀਜ਼ ਆ ਗਈ, ਜਿਵੇਂ ਸੁੰਡੀ ਤੇ ਤੇਲੇ ਵਾਲੀ।
ਹਾਂ ਜੀ। ਹੂੰ, ਠੀਕ ਆ।
ਇਹ ਦਵਾਈ ਦਾ ਬਾਈ ਚਾਹੇ ਸਪਰੇਅ ਕਰ ਦੋ, ਚਾਹੇ ਇਹ ਆ ਗਈ ਸੁੰਡੀ ਵਾਲੀ, ਚਾਹੇ ਕੋਈ ਵੀ ਆ ਤੁਹਾਡੇ ਏਰੀਏ 'ਚ, ਅਸੀਂ ਨਹੀਂ ਕਹਿੰਦੇ ਵੀ ਹਨਾ ਵੀ ਸਾਡੇ ਲਵੋਂ ਹੀ ਮਿਲਦੀ ਆ, ਸਾਰੇ ਪਾਸੇ ਹੱਲ ਹੋ ਜਾਂਦਾ ਸੁੰਡੀ ਤੇਲੇ ਦਾ, ਠੀਕ ਹੈ ਜੀ।
ਹੂੰ, ਠੀਕ ਆ। ਹੂੰ, ਠੀਕ ਆ।
ਇਹ ਆਪਣੇ ਲਵੇ ਇਹੀ ਜੀ ਦਵਾਈ ਆ, ਇਹਦੇ 'ਚ ਥਾਇਓ ਆ ਗਈ, ਲੈਮਡਾ ਆ ਗਈ ਤੇ ਆਪਣਾ ਕੋਰਾਜਨ ਆ ਗਈ।
ਹੂੰ, ਠੀਕ ਆ ਜੀ।
ਇਹ ਦਵਾਈ ਜੇ ਤਾਂ ਪਾਉਣੀ ਹੈਗੀ ਤਾਂ ਮਿੱਟੀ 'ਚ ਰਲਾ ਕੇ 2 ਕਿੱਲਿਆਂ 'ਚ ਪੈ ਜੂਗੀ, ਠੀਕ ਹੈ ਜੀ।
ਹੂੰ, ਪੂਰੀ ਸੀਸੀ ਆ।
ਹਾਂ ਜੀ ਹਾਂ, ਪੂਰਾ ਲੀਟਰ ਇੱਕ।
ਠੀਕ ਆ, ਠੀਕ ਆ।
ਤੇ ਜੇ ਸਪਰੇਅ ਕਰਨਾਗਾ ਤਾਂ 3 ਕਿੱਲਿਆਂ 'ਚ ਪੈ ਜੂਗੀ ਇਹ ਬਾਈ।
3 ਕਿੱਲੇ ਚ ਪੈ।
ਹਾਂ ਜੀ ਹਾਂ, ਉਹ ਜਿਹੜਾ ਬੌਣਾ ਬੂਟਾ ਹੈਗਾ ਬਾਈ, ਉਹ ਗਰੋਥ ਵਾਲੀਆਂ ਦਵਾਈਆਂ ਨਾਲ ਨਹੀਂ ਲੋਟ ਆਉਂਦਾ ਹੈਗਾ।
ਠੀਕ ਆ। ਹੂੰ,
ਉਹ ਹੁਣ ਐਂ ਲਾ ਲਾ ਬਾਈ, ਇੱਕ ਪਾਸੇ ਤਾਂ ਲੀਵਰ ਦੀ ਪ੍ਰੋਬਲਮ ਆ ਗਈ ਬੰਦੇ ਨੂੰ, ਇੱਕ ਪਾਸੇ ਐਂ ਲਾ ਲਾ ਵੀ ਬੰਦੇ ਨੂੰ ਕੈਂਸਰ ਹੀ ਹੋਇਆ ਪਿਆ ਹੈਗਾ।
ਸਹੀ ਗੱਲ ਹੈ। ਹੂੰ ਹੂੰ,
ਉਹਦਾ ਕੈਂਸਰ ਵਾਲਾ ਕੰਮ ਆ, ਕੈਂਸਰ ਵਾਲੇ ਨੂੰ ਆਪਾਂ ਲੀਵਰ ਦੀ ਦਵਾਈ ਇਕੱਲੇ ਦੀ ਨਹੀਂ ਦੇ ਸਕਦੇ ਹੈਗੇ।
ਸਹੀ ਗੱਲ। ਕੈਂਸਰ ਦਾ ਉਹ ਕੰਮ ਨਹੀਂ ਕਰਨੀ ਹੈਗੀ।
ਹਾਂ ਜੀ, ਤੇ ਹੁਣ ਐਂ ਲਾ ਲਾ ਇਹ ਕੀ ਚੀਜ਼ ਆ, ਇਹਨੇ ਝੋਨੇ ਦਾ ਲੀਵਰ ਤਾਂ ਠੀਕ ਕਰ ਦੇਣਾਗਾ, ਪਰ ਜਿਹੜਾ ਕੈਂਸਰ ਹੋਇਆਗਾ ਉਹ ਆਹ ਚੀਜ਼ ਠੀਕ ਕਰੂਗੀ।
ਸਹੀ ਗੱਲ ਹੈ। ਹੂੰ, ਠੀਕ ਆ। ਸਹੀ ਗੱਲ ਹੈ ਜੀ।
ਇਹ ਚੀਜ਼ ਆ ਬਾਈ, ਇਹ 2 ਕਿੱਲੇ
ਜੜ ਫੜਨੀ ਪਊ ਵੀ ਤੇ ਕਿੱਥੇ ਉਹ ਅੱਗੇ ਹਨਾ, ਪ੍ਰੋਬਲਮ ਕਿੱਥੇ ਹੈਗੀ।
ਵੀ ਇਹਦੇ ਕਿੱਥੇ ਪ੍ਰੋਬਲਮ ਆ ਇਹ ਚੀਜ਼ ਦੀ ਬਾਈ ਤੈਨੂੰ ਮੈਂ ਦੱਸ ਦਾਂਗਾ।
ਹੂੰ,
ਇਹ ਤੇ ਜਾਣੀ ਦਿਮਾਗ ਬਹੁਤ ਦਿਨਾਂ ਦਾ ਮੇਰਾ ਬੌਣੇ ਬੂਟੇ ਵਾਲੇ ਸਿਸਟਮ ਤੇ ਦਿਮਾਗ ਬਹੁਤ ਦਿਨਾਂ ਦਾ ਘੁੰਮਦਾ ਫਿਰਦਾ ਵੀ ਇਹ ਪ੍ਰੋਬਲਮ ਕੀ ਹੋ ਸਕਦੀ ਹੈਗੀ।
ਸਹੀ ਗੱਲ ਹੈ।
ਪਰ ਅਸਲੀ ਬਾਈ ਜਦੋਂ ਮੈਂ ਕਿਤਾਬ ਪੜ੍ਹੀ, ਆਪਾਂ ਨੂੰ ਉਹਦੇ ਚੋਂ ਪਤਾ ਲੱਗਿਆ ਵੀ ਇਹ ਪ੍ਰੋਬਲਮ ਕੀ ਆ ਰਹੀ ਹੈਗੀ।
ਹੂੰ,
ਹਾਂ, ਰਾਤ ਪਤਾ ਲੱਗਿਆਗਾ ਮੈਨੂੰ, ਮੈਂ ਐਵੇਂ ਕਹਾਂ ਵੀ ਮੈਨੂੰ ਕਈ ਦਿਨਾਂ ਦਾ ਪਤਾ ਨਾ, ਰਾਤ ਮੈਨੂੰ ਪਤਾ ਲੱਗਿਆਗਾ ਬਾਈ, ਮੇਰੇ ਲਵੇ ਵੀਡੀਓ ਵੀ ਪਈ ਹੈਗੀ।
ਸਹੀ ਗੱਲ ਹੈ ਜੀ। ਹੂੰ, ਠੀਕ ਆ। ਹੂੰ, ਠੀਕ ਆ,
ਹਾਂ, ਵੀ ਇਹ ਕੀ ਪ੍ਰੋਬਲਮ ਆ ਰਹੀ ਹੈਗੀ ਜਿਹੜੀ ਬੌਣੇ ਬੂਟੇ ਦੀ ਆ ਰਹੀ ਹੈਗੀ।
ਠੀਕ ਆ।
ਉਹ ਬਾਈ ਤੁਹਾਡੀ ਗਰੋਥ ਵਾਲੀਆਂ ਦਵਾਈਆਂ ਨਾਲ ਨਹੀਂ ਬੌਣਾ ਬੂਟਾ ਠੀਕ ਹੋਣਾ, ਉਹ ਹੋਊਗਾ ਸੁੰਡੀ ਤੇ ਤੇਲੇ ਵਾਲਾ ਸਪਰੇਅ ਕਰ ਦਿਓ, ਚਾਹੇ ਦੀ ਬਾਈ ਜਿਵੇਂ ਆਪਣੇ ਲਵੇ ਆਹ ਟ੍ਰਿਪਲ ਟੈਕਨੀਕਲ ਵਾਲਾ ਆਪਣੇ ਲਵੇ ਲੀਟਰ ਹੈਗਾ, ਚਾਹੇ ਇਹਨੂੰ ਮਿੱਟੀ ਚ ਰਲਾ ਕੇ ਛੱਡ ਦੋ ਤਾਂ ਵੀ ਸੈੱਟ ਹੋ ਜਾਣਾ ਹੈਗਾ ਉਹ।
ਹੂੰ, ਹੂੰ ਹੂੰ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਕਈ ਕੀ ਕਰਦੇ ਨੇ ਕਿਸਾਨ ਭਰਾ, ਕੋਈ 12 63 ਪਾਈ ਜਾਂਦਾ, ਕੋਈ ਗਰੋਥ ਵਾਲੀਆਂ ਚੀਜ਼ਾਂ ਪਾਈ ਜਾਂਦਾ, ਕੋਈ ਕੁਛ ਪਾਈ ਜਾਂਦਾ ਹੈਗਾ, ਉਹਦੇ ਨਾਲ ਉਹ ਲੋਟ ਨਹੀਂ ਹੋਣਾ ਹੈਗਾ ਬਾਈ।
ਹੋਰ? ਹਾਂਜੀ ਹਾਂਜੀ। ਹੂੰ ਹੂੰ।
ਜਿਵੇਂ ਆਹ ਬੂਟਾ ਤੀਗਾ ਇਹਨੂੰ, ਹਾਂ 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 ਹਾਂ, ਉਹ ਕੀ ਆ ਬਾਈ, ਉਹਦਾ ਭਮੱਕੜ ਦਾ ਪਤਾ ਕੀ ਕੰਮ ਆ, ਉਹ 10 ਕੁ ਬੂਟੇ ਛੱਡ ਕੇ ਗਾਹਾਂ ਬਹਿ ਜਾਂਦਾ ਹੈਗਾ।
ਸਹੀ ਗੱਲ ਹੈ। ਉਹ ਪੈਸੇ ਹੀ ਖਰਾਬ ਹੋ ਰਹੇ ਨੇ ਦੇਖਿਆ ਜਾਵੇ ਤਾਂ, ਹੋਰ ਕੁਝ ਨਹੀਂ ਹੈਗਾ ਜੀ। ਹੂੰ ਹੂੰ ਹੂੰ।
ਉਹ ਦਿੱਕਤ ਵੀ ਆ ਰਹੀ ਹੈਗੀ, 20 ਬੂਟਿਆਂ ਬਾਅਦ ਦਿੱਕਤ ਆ ਰਹੀ ਆ, ਕਦੇ 10 ਬੂਟਿਆਂ ਬਾਅਦ ਆ ਰਹੀ ਹੈਗੀ।
ਹਾਂ, ਸਹੀ ਗੱਲ ਹੈ।
ਇਹ ਚੀਜ਼ ਆ ਗਈ ਬਾਈ ਜਿਹੜੀ ਅਸਲੀ ਰਾਤ ਮੈਂ ਕਿਤਾਬ ਪੜ੍ਹ ਕੇ ਆਪਦੇ ਦਿਮਾਗ ਨਾਲ ਰਿਸਰਚਿੰਗ ਵੀ ਕੀਤੀ ਆ, ਫਿਰ ਮੈਂ ਵੀਡੀਓ ਵੀ ਬਣਾਈ ਹੈਗੀ ਬਾਈ।
ਠੀਕ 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 ਹੈ ਜੀ।
ਠੀਕ ਹੈ। ਫਿਰ ਇੱਕ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਸਵੇਰੇ ਖੇਤ ਜਾ ਕੇ ਇਹ ਚੀਜ਼ ਮੈਂ ਨੋਟ ਵੀ ਕੀਤੀ ਬਾਈ।
ਹੂੰ ਹੂੰ।
ਆ ਹੁਣ ਫੀਲਡ ਕਰਕੇ ਆਏਗੇ, ਤੇਰੇ ਸਾਹਮਣੇ 2 ਘੰਟੇ ਹੋ ਗਏ, ਤੇ ਉੱਥੇ ਬੌਣੇ ਬੂਟੇ ਦੀ ਪ੍ਰੋਬਲਮ ਸੀ।
ਠੀਕ ਆ। ਹੂੰ
ਜਦੋਂ ਉਹ ਚੀਜ਼ ਮੈਂ ਵੀਡੀਓ ਨਾਲ ਦੇਖੀ, ਮੈਂ ਭਮੱਕੜ ਚੱਕ ਕੇ ਮਿਲਿਆਇਆ, ਜਮੀ ਉਹੀ ਚੀਜ਼ ਸੀ ਬਾਈ।
ਹੂੰ ਹੂੰ। ਠੀਕ ਆ।
ਹਾਂ, ਉਹ ਚਿੱਟਾ ਭਮੱਕੜ ਹੈਗਾ, ਪਹਿਲਾਂ ਜੜ ਚੂਸਦਾ ਹੈਗਾ ਬਾਈ, ਜਿਵੇਂ ਐਂ ਜੜ ਦਾ ਗਾਹ ਜਿਹਾ ਪਾ ਦਿੰਦਾ ਗਾ ਥੱਲੋਂ, ਫੇਰ ਉਹ ਉੱਪਰ ਵਾਰ ਕਰਦਾ ਗਾ, ਉੱਥੋਂ ਬੂਟਾ ਬਾਉਣਾ ਸ਼ੁਰੂ ਹੋਣਾ ਹੋ ਜਾਂਦਾ ਗਾ ਬਾਈ।
ਹੂੰ ਹੂੰ। ਠੀਕ ਆ, ਠੀਕ ਆ। ਸਹੀ ਗੱਲ, ਠੀਕ ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਹੋਰ ਅੱਗੇ ਫਿਰ ਆਪਣੇ ਕੋਲ ਕੀ ਹੈ?
ਬਾਕੀ ਆਪਣੇ ਲਈ ਬਾਈ ਹੁਣ ਐ ਲਾ ਲਓ ਸਾਹਿਬ, ਆਹ ਪਦਾਨ ਵੀ ਆ ਗਈ ਤੀ ਬਾਈ, ਜਿਵੇਂ ਮੂਰੇ ਪਦਾਨਾਂ ਚੱਲਣਗੀਆਂ, ਤਾਜ ਪਈ ਆ ਆਪਣੇ ਲਵੇ, ਆਹ ਪਈ ਆ ਗਈ ਸਨਵੈਕਸ ਪਈ ਆ ਗਈ ਸੋਮੀਟੋਮੋ ਦੀ ਬਾਈ।
ਹੂੰ। ਪ੍ਰਧਾਨ ਵੀ ਹੈ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਤੇ ਆਹ ਆਪਣੇ ਲਵੇ ਅਡਾਮਾ ਦੀ ਪਈ ਆ ਗਈ ਬਾਈ। ਇਹਨਾਂ ਦੇ ਰੇਟ ਪਦਾਨਾਂ ਦੇ ਬਾਈ ਮੈਂ ਤੋਂ ਫੋਨ ਤੇ ਪਤਾ ਕਰ ਸਕਦੇ ਹੋਗੇ। ਆਹ ਕ੍ਰਿਸ਼ੀ ਕ੍ਰੌਪ ਦੀ ਪਈ ਆ ਗਈ ਬਾਈ, ਬੈਲਡਾਨ ਦੇ ਨਾਂ ਤੇ।
ਠੀਕ ਹੈ ਜੀ। ਠੀਕ ਠੀਕ ਹੈ, ਸਾਰੀ ਆ ਗਿਆ ਪਦਾਨੇ ਜਿਹੜੇ ਵੀ ਹੁੰਦੀਆਂ ਨੇ।
ਠੀਕ ਹੈ ਜੀ। ਹਾਂ ਜੀ, ਹਾਂ ਜੀ, ਹਾਂ। ਤੇ ਬਾਕੀ ਆਪਣੇ ਲਵੇ ਆ ਗਿਆ ਬਾਈ, ਜਿਵੇਂ ਹੁਣ ਮੂਹਰੇ ਸਪਰੇਅ ਚੱਲਣਗੇ, ਕਸਟੂਡੀਆ ਸਾਲਟ ਆ ਗਿਆ ਬਾਈ।
ਠੀਕ ਹੈ ਜੀ। ਠੀਕ ਆ।
ਠੀਕ ਹੈ ਜੀ। ਤੇ ਇਧਰੋਂ ਆਹ ਪਿਆ ਗਿਆ ਐਮੀ ਸਟਾਰ ਵਾਲਾ ਸਾਲਟ ਪਿਆ ਗਾ ਬਾਈ। ਆਹ ਆਪਣੇ ਲਵੇ ਪਲਸਰ ਪਈ ਆ ਬਾਈ।
ਠੀਕ ਠੀਕ ਹੈ ਜੀ।
ਪਲਸਰ ਦਾ ਰੇਟ ਵੀ ਤੁਹਾਨੂੰ ਜਮਾ ਜਾਇਜ਼ ਦੇ ਦਾਂਗੇ ਬਾਈ, 5 ਕਿੱਲਿਆਂ ਦਾ ਲੀਟਰ। ਕੋਈ ਗੱਲ ਨਹੀਂ, ਉਹ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ।
ਠੀਕ ਹੈ,
ਇਹ ਕੰਪਨੀ ਹੈਗੀ ਬਾਈ ਜਿਹੜੀ ਇਹਦਾ ਆਪਾਂ ਰੇਟ ਦੱਸ ਸਕਦੇ ਆਂਗੇ, ਕੰਪਨੀ ਆਪਣੇ ਨਾਲ ਖੜੀ ਹੈਗੀ, ਨਾ ਇਹ ਮਾਲ ਕਿਸੇ ਲਵੇ ਹੈਗਾ ਨਾ ਜਾਵੇ, ਆਪਣੇ ਲਵੇ ਵਿਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀਆਂ ਆਹ ਕੰਪਨੀਆਂ ਨੇਗੀਆਂ ਬਾਈ, ਇਹਨਾਂ ਦਾ ਮੈਂ ਰੇਟ ਨਹੀਂ ਦੱਸ ਸਕਦਾ ਹੈਗਾ, ਕਿਉਂਕਿ ਫਿਰ ਦਿੱਕਤ ਪੈ ਜਾਂਦੀ ਹੈਗੀ।
ਹੂੰ। ਠੀਕ ਹੈ, ਠੀਕ ਹੈ ਜੀ। ਬਾਈ ਕਿੱਥੋਂ ਕਿੱਥੋਂ ਆਏ ਨੇ ਆਪਣੇ ਕੋਲੇ ਜੇ ਆਪਾਂ?
ਕਿਹੜਾ ਬਾਈ ਆਪਣੇ ਲਵੇ ਬਾਈ ਬੈਠੇ ਨੇਗੇ ਬਾਈ, ਅਬੋਹਰ ਤੋਂ ਆਏ ਬੈਠੇ ਨੇਗੇ।
ਹਾਂਜੀ, ਹੋਰ ਕਿੱਥੋਂ ਕਿੱਥੋਂ ਕੁ ਤੱਕ ਆਪਣੇ ਤੱਕ ਜਾਂ ਪ੍ਰੋਡਕਟ ਜਿਹੜੇ ਆਪਣੇ ਬਾਗੇ?
ਆਹ ਬਾਈ ਬਾਈ ਮਾਲ ਤਾਂ ਆਪਣਾ ਇਹ ਲਾਲਾ ਹੁਣ ਅੱਜ ਗਿਆ ਹੋਇਆ ਹੈਗਾ, ਜਿਹੜਾ ਹੁਸ਼ਿਆਰਪੁਰ ਤੱਕ ਗਿਆ ਹੋਇਆ ਹੈਗਾ ਅੱਜ, ਅੰਮ੍ਰਿਤਸਰ, ਫਿਲੌਰ, ਹੁਸ਼ਿਆਰਪੁਰ ਸਵੇਰ ਦੇ ਬੰਦੇ ਗਏ ਹੋਏ ਨੇ।
ਅੱਛਾ ਜੀ। ਠੀਕ ਆ।
ਤੇ ਹੁਣ ਮੈਂ ਵੀ ਪਤਾ ਕਿੱਥੋਂ ਆਇਆਗਾ, ਫੀਲਡ ਕਰਕੇ ਆਇਆ, ਨਾਲੇ ਮਾਲ ਦੇ ਕੇ ਆਇਆ ਬੰਦਿਆਂ ਨੂੰ ਬਾਈ।
ਹੂੰ। ਠੀਕ ਆ।
ਇਧਰੋਂ ਹਰਿਆਊ ਡਸਕੇ ਕਨੀਓ ਆਇਆਗਾ ਬਾਈ ਮੈਂ।
ਠੀਕ।
ਬਾਕੀ ਉਹ ਅਬੋਹਰ ਵਾਲੇ ਬਾਈ ਬੈਠੇ ਨੇਗੇ ਵੀਰੇ, ਹਾਂ ਉਹਨਾਂ ਨਾਲ ਕਰਾ ਦਿਓ ਗੱਲਬਾਤ।
ਆਪਾਂ ਗੱਲਬਾਤ ਕਰਾਂਗੇ। ਦੱਸਿਆ ਕਿਵੇਂ ਕਿਵੇਂ ਲੱਗੇ ਪ੍ਰੋਡਕਟ ਵੀਰਾਂ ਨੂੰ? ਹਾਂ ਹਾਂ, ਵਧੀਆ ਰਿਜ਼ਲਟ ਮਿਲੇ ਨੇ।
ਪੂਰੇ ਵਧੀਆ ਬਾਈ, ਟੌਪ ਦੇ ਰਿਜ਼ਲਟ ਮਿਲੇ ਨੇਗੇ। ਤੇ ਵਿੱਚ ਜਿਵੇਂ ਹੁਣ ਇਹ ਬਾਈ ਬੈਠੇ ਨੇਗੇ ਸਾਰੇ ਬਾਈ, ਜੇ ਮੈਂ ਕਹਾਂ ਮੇਰੇ ਨਾਲ ਪਤਾ ਨਹੀਂ 10-10 ਸਾਲਾਂ 4-4 ਸਾਲਾਂ 'ਚ ਜੁੜੇ ਹੋਏ ਨੇ, ਨਾ ਪਹਿਲੀ ਵਾਰੀ ਆਏ ਨੇ ਬਾਈ, ਆਪਾਂ ਤਸੱਲੀ ਦਿੱਤੀ ਹੈ ਇਹ ਚੀਜ਼ ਦੀ, ਤਾਂ ਆਏ ਨੇਗੇ ਆਪਣੇ ਲਵੇ।
ਹੂੰ। ਹਾਂਜੀ ਹਾਂਜੀ। ਠੀਕ ਆ। ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ।
ਠੀਕ ਹੈ ਜੀ, ਬਾਕੀ ਗੱਲ ਕਰ ਲਓ ਬਾਈ।
ਅਬੋਹਰ ਤੋਂ ਆਏ ਨੇ ਬਾਈ?
ਹਾਂ ਜੀ।
ਲੈ ਬਈ ਆਏ ਬਾਈ, ਮਾੜੇ ਖੜੇ ਹੋਏ ਬਾਈ ਨਾਲ ਗੱਲਬਾਤ ਕਰ ਦਾਂਗੇ। ਬਾਈ ਜੀ ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ।
ਅਬੋਹਰ ਤੋਂ ਆਏ ਹੋ ਜੀ?
ਹਾਂਜੀ, ਅਬੋਹਰ ਤੋਂ ਆਏ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਬਾਈਆਂ ਕੋਲੇ ਆਉਂਦੇ ਨੂੰ ਆਪਾਂ ਨੂੰ?
ਪਹਿਲੀ ਵਾਰ ਆਏ ਹਾਂ ਜੀ।
ਪਹਿਲੀ ਵਾਰ ਆਏ ਹੋਗੇ ਆਪਾਂ, ਜਾਣੀ ਕਿ ਆਹ ਲਿਆ ਆਪਾਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਵੇਂ ਲੱਗਿਆ ਰੇਟ, ਕਿਵੇਂ ਲੱਗਿਆ ਜੀ? ਆਪਾਂ ਰੇਟ ਦੀ ਗੱਲਬਾਤ ਕਰੀਏ ਮੇਨ ਜੀ।
ਬਾਈ ਦਾ ਰੇਟ ਜਾਇਜ਼ ਹੈ ਜੀ।
ਠੀਕ ਹੈ ਜੀ। ਕੁਆਲਿਟੀ ਕਿਵੇਂ ਲੱਗੂਗੀ?
ਕੁਆਲਿਟੀ ਵਧੀਆ ਹੈਗੀ ਜੀ।
ਠੀਕ ਹੈ ਜੀ। ਬਾਕੀ ਦੇਖੋਗੇ ਜਾ ਕੇ ਹੈਂ। ਠੀਕ ਹੈ ਜੀ।
ਹਾਂਜੀ, ਪਹਿਲੀ ਵਾਰ ਆਏ ਹਾਂ ਜੀ, ਹੁਣ ਲਿਜਾ ਕੇ ਵੇਖਾਂਗੇ, ਸਿੱਟਾਂਗੇ, ਫਿਰ ਪਤਾ ਚੱਲੂਗਾ ਰਿਜ਼ਲਟ ਦਾ।
ਹਾਂ। ਠੀਕ ਹੈ, ਠੀਕ ਹੈ ਜੀ। ਲਿਆ ਕੀ ਕੀ ਹੈ ਜੀ ਆਪਾਂ?
ਹਾਂਜੀ।
ਆਹੀ ਉੱਤਮ ਪਲੱਸ ਗੋਲਡ ਵਗੈਰਾ ਲਈ ਹੈ, ਫੰਗੀਸਾਈਡ ਵਗੈਰਾ ਲਈ ਹੈ।
ਠੀਕ ਹੈ ਜੀ। ਪਤਾ ਕਿਵੇਂ ਲੱਗਿਆ ਵੀਰਾਂ ਦੇ ਬਾਰੇ ਆਪਾਂ?
ਇਹ ਆਨਲਾਈਨ ਵੀਡੀਓ ਵੇਖੀ ਸੀ ਵੀਰੇ।
ਆਨਲਾਈਨ ਵੀਡੀਓ ਦੇਖੀ ਤੇ।
ਹਾਂਜੀ।
ਠੀਕ ਹੈ ਜੀ। ਬਾਕੀ ਅਗਲੇ ਵਾਰ ਲੱਗ ਜੂ ਪਤਾ, ਮਹੀਨੇ ਕੁ ਦੇ ਵਿੱਚ ਰਿਜ਼ਲਟ ਆਪਣੇ ਕੋਲੇ ਆ ਜੂ ਵੀ ਕੀ ਗੱਲਬਾਤ ਬਣੀ ਹੈ।
ਹਾਂਜੀ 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 ਹਾਂਜੀ।
ਚਲੋ ਅਗਲੇ ਵਾਰ ਆਇਓ ਫੇਰ ਦੁਬਾਰੇ, ਠੀਕ ਹੈ ਜੀ।
ਠੀਕ ਹੈ ਜੀ।
ਹਾਂ ਜੀ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਕਿੱਥੋਂ ਆਏ ਹੋ ਜੀ?
ਭਲਵਾਨ ਤੋਂ ਆਏ ਜੀ।
ਆਪਾਂ ਆਉਂਦੇ ਰਹਿੰਦੇ ਹਾਂ ਉਰੇ ਜਾਂ ਫਿਰ ਅੱਜ ਪਹਿਲੀ ਵਾਰ?
ਨਹੀਂ ਜੀ, ਮੈਂ ਤਾਂ ਪਹਿਲੀ ਵਾਰੀ ਆਇਆ ਗਾ।
ਪਹਿਲੀ ਵਾਰ ਹੀ ਆਏ ਹੋ, ਠੀਕ ਹੈ ਜੀ।
ਹਾਂਜੀ।
ਆਪਾਂ ਲਿਆ ਕੀ ਹੈ ਜੀ ਜਾਂ ਫਿਰ ਹਜੇ ਲੈਣਾ ਜੀ ਕੁਛ?
ਮੈਂ ਤਾਂ ਲੈਣ ਆਇਆ ਗਰੋਥ ਵਾਸਤੇ, ਜਿਹੜੇ ਖੇਤ 'ਚੋਂ ਮਿੱਟੀ ਚਕਾਈ ਹੁੰਦੀ ਹੈ ਵੀ ਜੀਰੀ ਚੱਲਦੀ ਨਹੀਂ।
ਠੀਕ ਹੈ ਜੀ। ਠੀਕ ਆ।
ਉਹ ਕੁਛ ਬੰਦਿਆਂ ਨੇ ਤਜਰਬਾ ਕੀਤਾ ਉਹ ਪਾ ਕੇ, ਉਹਨਾਂ ਨੇ ਵੀਡੀਓ ਭੇਜੀ ਸੀ ਮੇਰੇ ਕੋਲੇ, ਮੈਂ ਤਾਂ ਉਹੀ ਦੇਖ ਕੇ ਆਇਆ।
ਅੱਛਾ ਅੱਛਾ, ਠੀਕ ਆਇਆ ਰਿਜ਼ਲਟ, ਯਾਨੀ ਕਿ ਤਾਂ ਤੁਸੀਂ ਇੱਥੇ ਆਏ ਹੋਗੇ,
ਹਾਂਜੀ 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 ਹਾਂਜੀ। ਉਸ ਵੀਡੀਓ ਦੇਖ ਕੇ ਵੀ ਆਨਲਾਈਨ ਵੀ ਭਰੋਸਾ ਜਿਹਾ ਹੋ ਗਿਆ ਵੀ ਇਹ ਕੰਮ ਕਰਦੀ ਹੋਊਗੀ, ਕਰਦੀ ਹੋਊ ਹੈ, ਚਲੋ ਇਹੀ ਕਹਿ ਸਕਦੇ।
ਭਰੋਸਾ ਜਿਹਾ ਹੋ। ਠੀਕ ਹੈ, ਠੀਕ ਹੈ ਜੀ। ਬੰਦੇ ਕਿਵੇਂ ਲੱਗੇ ਜੀ? ਤੁਸੀਂ ਆਏ ਹੋਗੇ, ਬੰਦਿਆਂ ਕੋਲੇ ਬੈਠੇ ਹੋ ਜੀ।
ਬੰਦੇ ਮੈਨੂੰ ਵਧੀਆ ਲੱਗੇ ਸੀ, ਮੈਂ ਤਾਂ ਪਹਿਲੀ ਵਾਰੀ ਦੇਖਿਆ ਆਇਆ ਗਾ ਅੱਜ, ਵੈਸੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ ਵੀ ਠੀਕ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਓਕੇ ਬਾਈ ਜੀ, ਧੰਨਵਾਦ ਜੀ। ਆਈਏ ਕਿੱਥੇ ਜੀ ਆਪਾਂ ਜੇ ਆਉਣਾ ਹੋਵੇ ਜੀ?
ਆਪਣੀ ਦੁਕਾਨ ਬਾਈ Khalsa pesticide, police line road, Sangrur. ਇਹ ਜਿਹੜਾ ਰੋਡ ਹੈਗਾ ਬਰਨਾਲਾ ਰੋਡ ਵੀ ਹੈਗਾ, ਇਹਦੇ ਇੱਥੇ ਗਾਹਾਂ ਜਾ ਕੇ ਬਾਈ ਜਦੋਂ ਆਪਾਂ ਉਧਰੋਂ ਬਰਨਾਲਾ ਕੈਂਚੇ ਪੁਲ ਉਤਰਦੇ ਹਾਂ, ਪੁਲਿਸ ਲਾਈਨ ਵੀ ਇਹਦੇ ਨਾਲ ਹੀ ਆ।
ਹਾਂਜੀ ਹਾਂਜੀ। ਹੂੰ। ਹਾਂਜੀ। ਠੀਕ ਆ।
ਹੋਰ ਜਿਹੜਾ ਆਪਣਾ ਪੁਲ ਉਤਰਾਂਗੇ ਬਰਨਾਲਾ ਕੈਂਚੇ ਥੱਲੇ, ਉੱਥੋਂ 500 ਮੀਟਰ ਸੋਡੇ ਵਾਲੀ ਸਾਈਡ ਜਿੱਧਰੋਂ ਆਵਾਂਗੇ ਸੰਗਰੂਰ ਕੰਨੀਓ, ਦੁਕਾਨ ਆ ਬਾਈ 500 ਮੀਟਰ ਤੇ।
ਹੂੰ। ਹਾਂਜੀ। ਠੀਕ ਆ।
ਇੱਧਰੋਂ ਜਿਹੜੇ ਬੰਦੇ ਮਲੇਰਕੋਟਲੇ ਬਰਨਾਲੇ, ਆਹ ਸੌਰੀ ਆਪਣਾ ਬਠਿੰਡਾ ਬਰਨਾਲੇ ਤੋਂ ਆਉਂਦੇ ਨੇਗੇ, ਉਹ ਜਿਹੜਾ ਬਡਰੁੱਖਾਂ ਵਾਲਾ ਪੁਲ ਥੱਲੋਂ ਦੀ ਆਉਣੇ ਆਪਾਂ ਸੰਗਰੂਰ ਨੂੰ ਐਂਟਰ ਹੁੰਦਾ, ਉੱਥੋਂ ਵੀ ਆਪਣੀ ਦੁਕਾਨ 500 ਮੀਟਰ ਤੇ ਆ ਜੀ।
ਹੂੰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਢੋਲੀ ਟੰਗੀ ਹੋਈ ਆ ਬਾਕੀ ਬਾਈ।
ਹਾਂ ਲੈ ਵੀ ਮਿੱਤਰੋ, ਆ ਜਾਓ ਇੱਥੇ, ਜੇ ਤੁਹਾਨੂੰ ਕੁਝ ਵੀ ਚਾਹੀਦਾ ਹੋਵੇ ਤਾਂ ਤੁਸੀਂ ਇੱਥੇ ਆ ਕੇ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ।
ਮੇਨ ਗੱਲ ਆ ਉੱਤਮ ਗੋਲਡ ਪਲੱਸ ਦੀ, ਰਿਜ਼ਲਟ ਇੱਕ ਨੰਬਰ ਨੇ, ਦੇਸੀ ਘਿਓ ਵਾਲਾ ਕੰਮ ਕਰਦੀ ਹੈ ਨਾ ਬਾਈ ਜੀ।
ਹਾਂ ਬਾਈ, ਪੂਰਾ ਬਾਈ ਐਂ ਮੰਨ ਕੇ ਚੱਲ ਵੀ ਆਪਣੀ 100% ਗਾਰੰਟੀ ਆ।
ਹਾਂ ਲੈ ਮਿੱਤਰੋ ਆ ਜਾਓ ਬਾਈ, ਬਾਕੀ ਸਕਰੀਨ ਦੇ ਉੱਪਰ ਨੰਬਰ ਕੇ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ ਜੀ।
ਧੰਨਵਾਦ।